ਕਿੱਥੋਂ ਆਏ ਹੋ?
ਮੋਗੇ ਤੋਂ ਜੀ।
ਮੋਗੇ ਤੋਂ? ਕਿਆ ਬਾਤ ਆ, ਸਾਡੇ ਏਰੀਏ ਦੇ ਬੰਦੇ ਆ, ਆਪਾਂ ਬਠਿੰਡੇ ਤੋਂ।
ਠੀਕ ਆ।
ਆ ਇੱਥੇ ਰੱਖ। ਹੋਰ ਕਿਵੇਂ ਘੁੰਮਣਾ ਸੀ?
ਹਾਂਜੀ।
ਉਹ ਕਹਿੰਦੇ ਮਾ ਬੇਬੇ ਕਹਿੰਦੇ, ਕੀ ਕਹਿੰਦੇ?
ਬਠਿੰਡੇ ਤੇ ਮੋਗੇ ਦਾ ਤਾਂ ਫਰਕ ਹੀ ਬਹੁਤ ਆ।
ਹਾਂ, ਕਹਿੰਦੇ ਐਵੇਂ ਨੱਬੇ ਕਿਲੋਮੀਟਰ ਪੈਂਦਾ ਹਨਾ?
ਹਾਂ।
ਫਿਰ ਵੀ ਆਪਣਾ ਏਰੀਆ ਹੈ। ਆਂਟੀ ਕਹਿੰਦੇ ਨਹੀਂ, ਬਹੁਤ ਫਰਕ ਹੈ, ਨੱਬੇ ਕਿਲੋਮੀਟਰ, ਦੋ ਘੰਟੇ ਲੱਗਦੇ ਆ ਬੱਸ ਤੇ।
ਸਹੀ ਗੱਲ।
ਸਤਾਰਾਂ ਸੈਕਟਰ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ, ਬਹੁਤ ਵਾਰ ਆਏ ਆ।
ਅੱਛਾ।
ਹਾਂ, ਪਹਿਲੀ।
ਘੁੰਮਣਾ ਹੀ ਸੀ ਸਪੈਸ਼ਲ?
ਵਾਰ ਘੁੰਮਣ ਹੀ ਆਏ ਸਪੈਸ਼ਲ।
ਓਕੇ, ਇੱਥੇ ਕੋਈ ਰਹਿੰਦਾ chandigarh?
ਹੈਂ?
ਆਪਦਾ ਰਹਿੰਦਾ ਕੋਈ chandigarh ਕਿ ਸਪੈਸ਼ਲੀ ਆਏ ਵੈਸੇ?
ਨਹੀਂ, ਸਪੈਸ਼ਲ ਹੀ ਆਏ ਆ ਵੈਸੇ ਹੀ।
ਅੱਛਾ, ਆਹ ਦੇਖੋ, ਕਈ ਪਿੰਡਾਂ ਚੋਂ ਬਾਹਰ ਨਿਕਲਦੇ ਨੇ, ਘਰਾਂ ਤੋਂ ਬਾਹਰ। ਦੇਖੋ ਬੇਬੇ ਰੇੜੀ ਸਤਾਰਾਂ ਸੈਕਟਰ ਘੁੰਮਣ ਆਉਂਦੇ ਨੇ। ਓਕੇ।
ਇੱਧਰ ਕਰੋ।
ਤੇਰਾ chandigarh ਹੋ ਜੂ ਜਮਾਂ ਸੁੰਨਾ, ਪਿੰਡਾਂ ਵਾਲੇ ਜੱਟ ਮੁੜ ਗਏ, ਹਨਾ? ਕਿਉਂ ਜੀ, ਸਹੀ ਗੱਲ ਹੈ ਨਾ ਬੇਬੇ?
ਸਹੀ ਗੱਲ।
ਘੁੰਮਣਾ ਚਾਹੀਦਾ ਹੈ। ਜਿਹੜੀਆਂ ਬੇਬੇ ਘਰੇ ਬੈਠੀਆਂ ਨੇ ਬੀਬੀਆਂ, ਘੁੰਮਣ ਨਹੀਂ ਨਿਕਲਦੀਆਂ, ਮੋਗੇ ਮ- ਉੱਥੇ ਬਾਜ਼ਾਰਾਂ 'ਚ ਵੀ ਨਹੀਂ ਜਾਂਦੀਆਂ,
ਮੋਗੇ ਬੈਠੀਆਂ ਨੇ।
ਮੋਗੇ ਬੈਠੇ ਰਹਿੰਦੀਆਂ, ਮੋਗੇ ਨਹੀਂ ਬਹਿਣਾ। ਆਹ ਦੇਖੋ ਬੇਬੇ ਮਿਸਾਲ ਹੈ ਉਹਨਾਂ ਬੀਬੀਆਂ ਲਈ ਜਿਹੜੇ ਘਰੋਂ ਬਾਹਰ ਨਹੀਂ ਨਿਕਲਦੀਆਂ, ਸਤਾਰਾਂ ਸੈਕਟਰ ਗੇੜੀਆਂ ਲੱਗਦੀਆਂ ਨੇ।
ਹਾਂ।
ਹੋਰ ਕੁਝ ਖਰੀਦਿਆ?
ਹੈਂ? ਨਹੀਂ, ਅਜੇ ਤਾਂ ਆਈ ਆ, ਖਰੀਦਣਾ ਕੀ ਆ।
ਅਜੇ ਤਾਂ ਆਈਆਂ, ਰੌਣਕ ਮੇਲਾ ਦੇਖਣਾ।
ਹਾਂ।
ਓਕੇ ਓਕੇ, ਹੋਰ?
ਬਸ।
ਕਿੰਨਾ ਘੁੰਮਣਾ ਚਾਹੀਦਾ ਜ਼ਿੰਦਗੀ 'ਚ, ਜ਼ਰੂਰੀ ਹੈ।
ਜਿੰਨਾ ਚਿਰ ਤੁਰਦੇ ਆ ਨੈਣ ਪ੍ਰਾਣ।
ਹਾਂ, ਇਹ ਵੀ ਸਹੀ ਹੈ। ਬੱਸ ਤੇ ਆਏ ਹੋ?
ਹਾਂ, ਨਹੀਂ, ਆਪਦੀ ਗੱਡੀ ਤੇ ਆਏ ਆ।
ਇੱਥੇ ਆਪਦੀ ਗੱਡੀ ਨੇ ਬੇਬੇ। ਹਾਂ।
ਹੈਂ? ਚਾਰ ਫੈਮਲੀਆਂ ਇਕੱਠੀਆਂ ਕਰਕੇ ਲਿਆਏ ਆ।
ਚਾਰ ਫੈਮਲੀਆਂ ਇਕੱਠੇ ਕਰਕੇ ਆਏ?
ਘੁੰਮੋ ਫਿਰੋ।
ਅੱਛਾ, chandigarh ਆਏ ਸਪੈਸ਼ਲੀ?
ਸਪੈਸ਼ਲ chandigarh ਆਏ ਆ।
ਓਕੇ, ਇੰਨਾ ਕੀ ਚਾਅ ਚੜਿਆ ਸੀ chandigarh ਦਾ?
ਬਸ ਸ਼ੌਂਕ ਆ, ਛੁੱਟੀਆਂ ਸੀ ਤਿੰਨ ਬੱਚਿਆਂ ਨੂੰ, ਕਹਿੰਦੇ ਚਲੋ ਘੁੰਮਣ ਚੱਲ ਗਏ।
ਓਕੇ, ਹੋਰ ਖਾਣ ਪੀਣ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਕਿੰਨਾ ਕੁ ਕੰਟਰੋਲ ਹੋਣਾ ਚਾਹੀਦਾ। ਵੈਸੇ ਤਾਂ ਹੁੰਦਾ ਨਹੀਂ ਪੰਜਾਬੀਆਂ ਤੋਂ।
ਉਹ ਤਾਂ ਹੁੰਦਾ ਹੀ ਨਹੀਂ ਪੰਜਾਬੀਆਂ ਦਾ, ਜਿੰਨਾ ਜਿੰਨਾ ਮਿਲੀ ਜਾਵੇ ਓਨਾ ਖਾਈ ਚਲੋ।
punjabi ਕਾਹਦਾ ਜਿਹੜੇ ਕੋ ਉਹ punjabi ਕਾਹਦਾ ਜਿਹੜਾ ਕੰਟਰੋਲ ਕਰੇਗਾ।
ਆਹ ਦੇਖੋ, ਢਿੱਡ ਦੱਸ ਰਿਹਾ ਇੱਧਰੋਂ ਖਾਂਦੇ ਪੀਂਦੇ ਘਰਾਂ ਦੇ। ਆਹ ਦੇਖੋ, ਜੈਕਟ ਲਈ ਸੀਗੀ ਐਲ ਸਾਈਜ਼ ਤੇ ਐਕਸਲ ਹੋਇਆ ਪਿਆ ਕੰਮ ਢਿੱਡ ਦਾ, ਹਨਾ?
ਖਾਓ ਪੀਓ, ਮੌਜ ਕਰੋ।
ਹਾਂ।
ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ।
ਜਿਹੜੇ ਕਹਿੰਦੇ ਕਿ ਜਮਾਂ ਨਹੀਂ ਖਾਣਾ ਪੀਣਾ ਜਾਂ ਕੰਟਰੋਲ ਜਾ ਕਰਨਾ ਚਾਹੀਦਾ, ਬੇਬੇ ਤਾਂ ਦੇਖਦੀ ਹੋਊਗੀ ਸ਼ਹਿਰ ਵਾਲੀਆਂ ਕੁੜੀਆਂ ਸੁੱਕੜੀਆਂ ਪਤਲੀਆਂ ਜੀਆਂ, ਹਨਾ, ਖਾਂਦੀਆਂ ਪੀਂਦੀਆਂ ਨੇ ਕਿਹਾ ਹਨਾ?
ਹਾਂ। ਖਾਂਦੀਆਂ ਪੀਂਦੀਆਂ ਨਹੀਂ ਤੇ ਫਿਰ ਪਤਾ ਨਹੀਂ ਨਾ ਲੱਗਦਾ ਵੀ ਖਾਂਦੇ ਪੀਂਦੇ ਘਰ ਦਾ ਬੰਦਾ।
ਹਾਂ, ਖਾਣਾ ਪੀਣਾ ਚਾਹੀਦਾ।
ਹਾਂ, ਇੱਥੋਂ ਪਤਾ ਲੱਗਦਾ ਖਾਂਦੇ ਪੀਂਦੇ ਘਰ ਦਾ।
ਕੀ ਕੰਟਰੋਲ ਜਿਹਾ ਲੋਕ ਕਰਨ ਲੱਗ ਗਏ ਅੱਜ ਕੱਲ੍ਹ, ਬਾਹਲਾ ਕਰਨ ਲੱਗ ਗਏ ਕਿ ਆਹ ਨਹੀਂ ਖਾਣਾ, ਉਹ ਨਹੀਂ ਖਾਣਾ।
ਐਵੇਂ ਕਰੀ ਜਾਂਦੇ, ਸਭ ਕੁਛ ਛਕੀ ਜਾਂਦੇ।
ਅੱਛਾ, ਐਵੇਂ ਕੰਟਰੋਲ ਕਰੀ ਜਾਂਦੇ।
ਐਵੇਂ ਕਹੀ ਜਾਂਦੇ ਆ।
ਹਾਂ, punjabi ਬੰਦੇ ਨਹੀਂ ਛੱਡ ਸਕਦੇ ਖਾਣਾ ਪੀਣਾ, ਹਨਾ?
ਨਾ ਨਾ ਨਾ, ਖਾਂਦੇ ਖਾਂਦੇ ਆ।
ਕੰਟਰੋਲ ਕਰਨਾ ਚਾਹੀਦਾ।
ਹਾਂ, ਤੇ ਹੁਣ ਤੁਸੀਂ ਉਹਦੇ ਤੇ ਪਾਓਗੇ ਫੋਨ ਤੇ ਗਏ ਬਸ ਕਰ।
ਨਹੀਂ, ਕੰਟਰੋਲ ਕਰਾਂਗੇ, ਨਹੀਂ ਪਾਉਂਦੇ। ਬੇਬੇ ਦੀ ਵੀ ਰਿਪੋਰਟ ਓਕੇ ਹੁੰਦੀ ਹੈ, ਡਾਕਟਰ ਡੂਟਰ ਨੂੰ ਦਿਖਾਇਆ?
ਨਾ ਨਾ ਨਾ, ਆਪਾਂ ਜਮਾਂ ਸਹੀ ਆ।
ਆਪਾਂ ਨਹੀਂ ਕੁਛ ਕਹੀਦਾ। ਅੱਛਾ, ਤੇ ਹੁਣ ਪੰਜਾਬੀਆਂ ਦੇ ਸ- ਠੰਡ ਆ ਗਈ ਤੇ ਸਾਗ ਕਿੰਨਾ ਟਾਈਮ ਚੱਲਦਾ ਫਿਰ ਘਰੇ?
ਨਹੀਂ, ਸਾਗ ਹਜੇ ਬਣਾਉਣਾ ਹੈ ਪਹਿਲੀ ਵਾਰ ਅੱਜ।
ਅੱਛਾ, ਬਣਾਇਆ ਨਹੀਂ?
ਅੱਜ ਖਾ ਕੇ
ਅੱਜ ਖਾ ਕੇ ਆਏ, ਅੱਜ ਕਿੱਥੋਂ ਬਣਾਇਆ ਸੀ?
ਗੁਰਦੁਆਰੇ ਸਾਹਿਬ ਚ।
ਅੱਜ ਹਾਂ ਸੱਚ, ਗੁਰੂ ਗੁਰੂ ਘਰਾਂ 'ਚ ਲੰਗਰ ਚੱਲ ਰਿਹਾ ਅੱਜ।
ਹਾਂ, ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਖਾਧਾ।
chandigarh ਦੀ ਬੇਬੇ ਕੀ ਖਾਸ ਗੱਲ ਲੱਗੀ ਮੋਗੇ ਨਾਲੋਂ?
ਹੈਂ?
ਮੋਗੇ ਨਾਲੋਂ ਵਧੀਆ ਹੋਰ ਮਾਹੌਲ ਕਿੱਦਾਂ ਦਾ, ਲੋਕ ਕਿੱਦਾਂ ਦੇ ਲੱਗੇ?
chandigarh ਵਧੀਆ ਹੈ। ਵਧੀਆ ਹੈ, ਹੋਰ ਵਧੀਆ ਹੈ, ਬੱਚੇ ਪੜ੍ਹਦੇ ਰਹੇ, ਪਹਿਲਾਂ ਤੋਂ ਹੀ ਆਉਂਦੇ ਜਾਂਦੇ ਰਹੇ, ਬੱਚਾ ਨੌਕਰੀ ਵੀ ਕਰਦਾ ਰਿਹਾ ਇੱਥੇ।
ਅੱਛਾ, ਇੱਥੇ ਕਿੱਥੇ ਪੜ੍ਹਦੇ ਸੀਗੇ?
ਇੱਥੇ ਪੜ੍ਹਦਾ, chandigarh ਹੀ ਪੜ੍ਹਿਆ ਮੁੰਡਾ ਮੇਰਾ।
ਅੱਛਾ, ਫਿਰ ਆਉਂਦੇ ਰਹਿੰਦੇ ਸੀਗੇ?
ਹਾਂ, ਮੈਂ ਆਉਂਦੀ ਰਹਿੰਦੀ ਸੀ।
ਹਾਂ, ਹੋਰ ਕਿੱਦਾਂ ਲੱਗਿਆ ਮਾਹੌਲ ਫਿਰ?
ਹੂੰ, ਨੌਕਰੀ ਵਧੀਆ ਹੈ।
ਹੂੰ, ਕਦੇ ਦਿਲ ਨਹੀਂ ਕੀਤਾ ਕਿ ਹਮੇਸ਼ਾ ਹੀ chandigarh ਆਈਏ, ਮੋਗਾ ਛੱਡ ਕੇ ਇੱਥੇ ਨਜ਼ਾਰੇ?
ਨਹੀਂ, ਅਸੀਂ ਫਰੀਦਕੋਟ ਤੋਂ ਆਏ।
ਅੱਛਾ, ਹੁਣ ਫਰੀਦਕੋਟ?
ਅਸੀਂ ਫਰੀਦਕੋਟ ਤੋਂ, ਇਹ ਫਾਜ਼ਿਲਕਾ ਤੋਂ, ਇਹ ਮੋਗੇ ਤੋਂ ਆ।
ਅੱਛਾ, ਪੰਜਾਬ ਖਿਲ ਰਿਹਾ ਵਾ ਪੂਰਾ, ਨਕਸ਼ਾ ਪੰਜਾਬ ਦਾ ਇੱਥੇ ਹੈ।
ਫੈਮਲੀਆਂ ਇਕੱਠੀਆਂ ਆਈਆਂ ਐ। ਹਾਂ,
ਇਕੱਠਾ ਕੀਤਾ ਪੂਰਾ ਮਾਲਵਾ ਇਕੱਠਾ ਕੀਤਾ ਹੋਇਆ ਪੂਰਾ।
ਪੂਰਾ ਮਾਲਵਾ ਇਕੱਠਾ, ਮਾਲਵਾ।
ਕਹਿੰਦਾ ਫੁੱਫੜ ਹੈ ਆ, ਮੇਰਾ ਜਵਾਈ ਹੈ।
ਅੱਛਾ, ਇੱਥੇ ਰੱਖ।
ਹਾਂ,
ਹੋਰ ਬੇਬੇ ਉਰੀ ਰੌਣਕ ਗਿਆ ਆਸ ਬੇਬੇ ਨਾਲ ਗੱਲਾਂ ਕਰੀ ਚਲੀਏ। chandigarh ਸਤਾਰਾਂ ਸੈਕਟਰ ਮੈਂ ਸਾਰਿਆਂ ਨੂੰ ਭੁੱਲ ਗਿਆ। ਨਹੀਂ ਬੇਬੇ, ਉੱਥੇ ਗੱਲਾਂ ਵੀ ਸੁਣਾਉਂਦੇ ਹੋਗੇ ਤੁਸੀਂ ਅੱਜ ਕਿ ਮੈਂ chandigarh ਜਾ ਕੇ ਆਈ ਹਾਂ ਤੇ ਆਹ ਕੁਝ ਵੇਖਿਆ ਹੈ?
ਦੱਸ, ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਵੀ ਜਾਂਦੇ ਆ ਜਦੋਂ ਉਹਨਾਂ ਦੇ ਜਵਾਕ ਬੱਚੇ ਪੜ੍ਹਦੇ ਸੀ।
ਨਹੀਂ, ਫੇਰ ਵੀ ਤਾਂ ਹੁੰਦਾ ਹੀ ਤਾਂ ਹੋਊਗਾ ਕਿ ਤੁਸੀਂ ਇੱਥੇ ਬੈਠੇ ਹੋ, ਮੈਂ ਆਂਢ ਗੁਆਂਢ 'ਚ ਬੀਬੀਆਂ ਇਕੱਠੀਆਂ ਹੁੰਦੀਆਂ ਹੋਣੀਆਂ, ਸੁਣਦੀਆਂ ਹੋਣੀਆਂ।
ਆ ਹੁਣ ਤੁਸੀਂ ਵਿਖਾ ਦਿਓਗੇ ਨਾ, ਬੀਬੀਆਂ ਵੇਖ ਲੈਣੀਆਂ, ਫੋਨ ਕਰ ਲੈਣਗੀਆਂ
ਹਾਂ, ਨਹੀਂ ਨਹੀਂ, ਬੇਬੇ ਦੀ ਗੱਲਾਂ ਵੀ ਸੁਣਦੀਆਂ ਹੋਣੀਆਂ ਕਿ ਉੱਥੇ ਪਹਿਰਾਵਾ ਕਿਹੋ ਜਿਹਾ ਕੁੜੀਆਂ ਦਾ, ਕੀ ਪਾਉਂਦੀਆਂ, ਹਨਾ
ਹਨਾ। ਹੁਣ ਤਾਂ ਸਾਰੇ ਹੀ ਚੱਲੀ ਜਾਂਦਾ ਹੈ, ਸਾਰੇ ਹੀ ਚੱਲੀ ਜਾਂਦਾ ਹੈ।
ਹਨਾ? ਅੱਛਾ, ਸਾਰੇ ਚੱਲੀ ਜਾਂਦਾ।
ਹਾਂ, ਸਾਰੇ ਇੱਕੋ ਜਿਹਾ ਮਾਹੌਲ ਹੈ ਨਹੀਂ chandigarh ਦਾ ਕੋਈ ਅਲੱਗ ਨਹੀਂ, ਹੋਰ ਸ਼ਹਿਰਾਂ ਦਾ ਕੋਈ ਖਾਸ, ਇੱਕੋ ਹੀ ਹੈ।
ਹਾਂ, ਹੁਣ ਇੱਕੋ ਜਿਹਾ ਹੋ ਗਿਆ ਸਾਰਾ ਨਾ। ਅੱਛਾ, ਹੂੰ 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 ਮੇਰੇ ਨਾਲ ਬੀਬੀ ਨਾਲ ਗੱਲ ਕਰਦੇ ਆਪਦੀ ਦਾਦੀ ਦੀ ਯਾਦ ਆ ਗਈ।
ਹੂੰ। ਅੱਛਾ,
ਅਸੀਂ ਜੋ chandigarh ਆਉਂਦੇ ਸੀ ਨਾ, ਤੇ ਮੈਂ ਆਪਦੀ ਦਾਦੀ ਨੂੰ ਗਾਣਾ ਸੁਣਾਉਂਦਾ ਹੁੰਦਾ ਸੀ, ਨੀ chandigarh ਵਾਲੀ ਹੁਣ ਨਹੀਂ ਮੁੜਦੀ ਯਾਰ। ਉਹਨਾਂ ਨੇ ਇੱਕੋ ਗਾਣਾ ਸੀ, ਮੈਨੂੰ ਬੀਬੀ ਯਾਦ ਆ ਗਈ। ਮਜ਼ਾ ਆਇਆ ਬੇਬੇ ਨਾਲ ਗੱਲ ਕਰਕੇ।
ਠੀਕ।
ਹੋਰ ਬੇਬੇ, ਜ਼ਿੰਦਗੀ ਦੇ ਕਿਵੇਂ ਜਿਉਣੀ ਚਾਹੀਦੀ ਜ਼ਿੰਦਗੀ?
ਜ਼ਿੰਦਗੀ ਐਸ਼ ਕਰੋ, ਹੋਰ ਕਿਵੇਂ, ਐਸ਼ਾਂ ਜਿਉਣੀ ਚਾਹੀਦੀ ਹੈ।
ਹਨਾ? ਹਾਂ, ਜਿਹੜੇ ਕਹਿੰਦੇ ਘਰੋਂ ਬਾਹਰ ਨਾ ਨਿਕਲੋ ਜਾਏ ਆ।
ਹਾਂ, ਹਾਂ, ਐਵੇਂ ਨਾ ਨਿਕਲੋ, ਸਾਡੇ ਤਾਂ ਬੱਚੇ ਲੈ ਕੇ ਤੁਰਦੇ ਆ, ਮੂਹਰਲੀ ਸੀਟ ਤੇ ਬਹਾ ਕੇ ਤੁਰਦੇ ਵੀ ਬੈਠੋ।
ਹਾਂ ਹਾਂ। ਅੱਛਾ, ਬੀਬੀ ਕਹਿੰਦੀ ਮੈਂ ਬੱਸ ਬੁੱਸ ਨਹੀਂ ਹੁੰਦੀ, ਆਧਾਰ ਕਾਰਡ ਦੀਆਂ ਭਾਵੇਂ ਫ੍ਰੀ ਹੋਣ।
ਨਾ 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 ਨਾ, ਮੈਂ ਚੜੀ ਨਹੀਂ ਅੱਜ ਤੱਕ, ਮੈਂ ਨਹੀਂ ਚੜ ਕੇ ਵੇਖਿਆ ਬੱਸ ਤੇ।
ਹੈਂ, ਕਈ ਲਾਹਾ ਲੈਂਦੀਆਂ ਫਿਰਦੀਆਂ ਆਧਾਰ ਕਾਰਡ।
ਨਾ ਨਾ, ਮੈਂ ਬੱਸ ਤੇ ਚੜ ਕੇ ਨਹੀਂ ਵੇਖਿਆ, ਜਮੇ ਨਹੀਂ ਚੜ੍ਹ ਕੇ ਨਾ, ਸੱਚੀ ਗੱਲ ਆ।
ਅੱਛਾ, ਕਦੇ ਨਹੀਂ ਚੜੀ? ਸੱਚੀ ਗੱਲ ਹੈ? ਕਿਆ ਬਾਤ, ਕਿਉਂ ਕਾਹਤੋਂ ਨਹੀਂ ਚੜੀ?
ਹਾਂ, ਤੇ ਇਹਨਾਂ ਕੋਲੇ ਗੱਡੀਆਂ ਐ, ਇਹਨਾਂ ਇਹਨਾਂ ਕੋਲੇ ਵੀ, ਇੱਧਰ ਵੀ ਸਾਡੇ ਮੇਰੇ ਬੇਟੇ ਕੋਲੇ ਦੋ ਐ, ਤੇ ਮੈਂ ਕਿਉਂ ਬੱਸ ਤੇ ਚੜਾਂ ਬਈ?
ਇੱਥੇ ਇੱਥੇ ਰੱਖ। ਹਾਂ, ਬੱਸ ਤੇ ਮੈਂ ਕਿਉਂ ਚੜਾਂ?
ਹਾਂ, ਮੈਂ ਕਿਉਂ ਚੜਾਂ?
ਮੈਂ ਭਾਵੇਂ ਬੱਸ ਵਾਲੇ ਤੇ ਬੱਸ ਚੜਾ ਦਾਂ,
ਹਾਂ,
ਪਰ ਮੈਂ ਬੱਸ ਤੇ ਨਹੀਂ ਚੜਨਾ।
ਨਾ।
ਅੱਛਾ, ਹੋਰ ਹੋਰ ਕਿੱਥੇ ਅੱਜ ਸਤਾਰਾਂ ਸੈਕਟਰ ਆਏ, ਹੋਰ ਕਿੱਥੇ ਕਿੱਥੇ ਘੁੰਮ ਲਏ chandigarh?
ਹੋਰ ਵਧੀਆ ਹੈ। ਇੱਥੇ ਫਿਰਦੇ ਆ ਬੱਚੇ ਆਉਂਦੇ ਆ।
ਤੇ ਪਹਿਲੀ ਵਾਰ ਆਏ ਸੀ chandigarh?
ਨਹੀਂ ਨਹੀਂ, ਪਹਿਲੀ ਵਾਰ ਨਹੀਂ, ਮੈਂ ਤਾਂ ਬਹੁਤ ਵਾਰ ਆਈ ਹਾਂ।
ਨਹੀਂ, ਜਦੋਂ ਪਹਿਲੀ ਵਾਰ ਆਏ ਸੀਗੇ ਉਦੋਂ ਹੈਰਾਨੀ ਜੀ ਹੋਈ ਸੀ ਹਨਾ ਕਿ ਆਹ ਕਿੱਥੇ ਆ ਗਈ?
ਉਦੋਂ ਤਾਂ ਲੱਗਿਆ ਸੀ, ਉਦੋਂ ਤਾਂ ਲੱਗਿਆ ਹੋਈ ਸੀ ਹੈਰਾਨੀ ਜੀ, ਪਰ ਹੁਣ ਨਹੀਂ, ਬਹੁਤ ਬਹੁਤ ਵਾਰੀ ਆਈ ਹਾਂ ਮੈਂ ਤਾਂ।
ਅੱਛਾ, ਉਦੋਂ ਬਾਅਦ ਹੁਣ ਆਦਤ ਪੈ ਗਈ, ਪਤਾ ਲੱਗ ਗਿਆ ਚੀਜ਼ਾਂ ਦਾ।
ਹਾਂ, ਪਤਾ ਲੱਗ ਗਿਆ, ਬਹੁਤ ਵਾਰੀ ਆਏ ਹਾਂ।
ਓਕੇ, ਬੀਬੀਆਂ ਨੂੰ ਕਹੋ ਕਿ chandigarh ਆਉਣ ਘੁੰਮਣ, ਇੱਥੇ ਸਤਾਰਾਂ ਸੈਕਟਰ ਗੇੜੀਆਂ ਲਾਉਣ।
ਉਹ ਬੀਬੀਆਂ ਕਹਿਣਗੀਆਂ ਤੇਰਾ ਤਾਂ ਨਹੁੰ ਲੱਗੀ ਆ, ਤੇਰਾ ਪੁੱਤ ਲੱਗਾ, ਤੁਸੀਂ ਜਾਓ। ਜਿਹੜੀਆਂ ਹੁਣ ਪਿੰਡਾਂ ਵਾਲੀਆਂ ਘਰੇ ਕੰਮ ਕਰਦੀਆਂ, ਉਹ ਕਿਵੇਂ?
ਹਾਂ ਹਾਂ
ਕੋਈ ਟਾਈਮ ਸਾਡਾ ਵੀ ਸੀਗਾ, ਅਸੀਂ ਵੀ ਪਿੰਡਾਂ 'ਚ ਰਹੇ ਹਾਂ, ਕੰਮ ਕਰਦੇ ਰਹੇ ਹਾਂ, ਬਾਅਦ ਸ਼ਹਿਰ 'ਚ ਆਏ ਹਾਂ।
ਹਾਂ ਹਾਂ,
ਕੋਈ ਟਾਈਮ ਸਾਡਾ ਵੀ ਸੀਗਾ, ਪਿੰਡ 'ਚ ਰਹੇ ਹਾਂ।
ਓਕੇ।
ਹਾਂ, ਵਧੀਆ।
ਹੋਰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ, ਖਾਣ ਪੀਣ ਤੇ ਕੰਟਰੋਲ ਕਰਨਾ ਚਾਹੀਦਾ ਕਿ ਨਹੀਂ?
ਉਹਦਾ ਜਿਹੜਾ ਕੋਈ ਕਰੇ ਕਰੇ, ਖਾਣਾ ਖਾਵੇ।
ਨਹੀਂ ਖਾਂਦਾ
chandigarh ਸਾਰੀਆਂ ਬੀਬੀਆਂ ਘੁੰਮਣ ਆਉਣ।
ਹਾਂ, chandigarh ਸਾਰੀਆਂ ਬੀਬੀਆਂ ਘੁੰਮਣ ਆਉਣ।
ਹਾਂ, chandigarh ਨਜ਼ਾਰੇ ਆ। ਸ਼ਾਪਿੰਗ ਸ਼ੂਪਿੰਗ ਕੀਤੀ?
ਹੁਣ ਕਰ ਲਾਂਗੇ, ਨਹੀਂ ਕੀਤੀ ਤਾਂ।
ਠੀਕ ਹੈ ਬੇਬੇ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ। ਸਾਡਾ ਸ਼ੋਅ ਦਾ ਨਾਮ ਹੈ Pardhan Saab.
ਠੀਕ। ਅੱਛਾ, ਫਿਰ ਮੋਬਾਈਲ ਤੇ ਆਊ ਫਿਰ?
ਇਹ ਟੀਵੀ ਤੇ ਆਊਗਾ ਬੇਬੇ।
ਟੀਵੀ ਤੇ ਆਊਗਾ?
ਹਾਂ, ਟੀਵੀ ਤੇ ਆਊਗਾ ਸਾਢੇ ਪੰਜ ਵਜੇ ਸ਼ਨੀ ਐਤਵਾਰ।
ਅੱਛਾ। ਅੱਛਾ, ਸ਼ਨੀ ਐਤਵਾਰ ਹੈਂ।
ਹਾਂ, ਹੁਣ ਸਾਰੀਆਂ ਮੋਗੇ ਵਾਲੀ Daily Post.
ਕਿਹੜੇ ਚੈਨਲ ਤੇ, ਕਿਹੜੇ ਚੈਨਲ ਤੇ? ਅੱਛਾ, ਡੇਲੀ ਪੋਸਟ।
ਹੁਣ ਇਹ ਪਿੰਡ ਦੀਆਂ ਸਾਰੀਆਂ ਮੋਗੇ ਫਰੀਦਕੋਟ ਦੀਆਂ ਬੀਬੀਆਂ ਦੇਖਣਗੀਆਂ।
ਜਦੋਂ
ਬੇਬੇ ਮਸ਼ਹੂਰ ਹੋ ਜਾਣੀਆਂ। ਬੇਬੇ ਦਾ ਮੈਂ ਨਾਂ ਰੱਖਦਾ ਇੱਧਰ Pardhan Saab, ਇੱਧਰ ਮੋਗੇ ਵਾਲੀ ਬੇਬੇ,
ਮੋਗੇ ਵਾਲੀ ਨਹੀਂ, ਮੈਂ ਫਰੀਦਕੋਟ ਵਾਲੀ।
ਫਰੀਦਕੋਟ ਫਰੀਦਕੋਟ ਵਾਲੀ ਬੇਬੇ, ਫਰੀਦਕੋਟ ਵਾਲੀ ਬੇਬੇ।